ਤੁਹਾਡਾ ਸਾਰਿਆਂ ਦਾ ਮੇਰੇ YouTube channel P U P study hub ਤੇ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ ਪੰਜਾਬੀ university Patiala B A sem fifth History ਦਾ ਜਿਹੜਾ ਸਿਲੇਬਸ ਸ਼ੁਰੂ ਕੀਤਾ ਹੈਗਾ। ਤਾਂ ਅੱਜ ਦਾ ਟੌਪਿਕ ਰਹਿਣ ਵਾਲਾ ਨੈਪੋਲੀਅਨ ਦੇ ਸੁਧਾਰ, ਮੋਸਟ ਇੰਪੋਰਟੈਂਟ ਕੁਐਸਚਨ ਰਹਿਣ ਵਾਲਾ ਹੈਗਾ। ਤੁਹਾਨੂੰ ਸਿਲੇਬਸ ਦੇ ਵਿੱਚ ਨੈਪੋਲੀਅਨ ਦੇ ਸੁਧਾਰ ਤੇ ਪਤਨ ਦੇ ਕਾਰਨ ਹਨ, ਤੇ ਇਸ ਲੈਸਨ ਦੇ ਵਿੱਚ ਸਿਰਫ ਦੋ ਹੀ ਕੁਐਸਚਨ ਬਣਨਗੇ, ਇੱਕ ਤਾਂ ਸੁਧਾਰ ਤੇ ਦੂਸਰਾ ਨੈਪੋਲੀਅਨ ਦੇ ਪਤਨ ਦੇ ਕਾਰਨ। ਤਾਂ ਦੋਨੇ ਇਸ YouTube channel ਤੇ ਕਰਵਾਏ ਜਾਣਗੇ। ਜਿਹੜੇ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ। ਜੇ ਕਿਸੇ ਦਾ ਕੋਈ ਵੀ ਡਾਊਟ ਹੋਵੇ, ਕਮੈਂਟ ਵਿੱਚ ਲਿਖ ਦਿਆ ਕਰੋ। ਤਾਂ ਇਸ ਤੋਂ ਪਹਿਲਾਂ ਜਿਹੜੇ ਹੈਗੇ ਤੁਹਾਨੂੰ ਪੁਨਰ ਜਾਗਰਣ, ਧਰਮ ਸੁਧਾਰ ਅੰਦੋਲਨ, ਫਰਾਂਸ ਦੀ ਕ੍ਰਾਂਤੀ ਦੇ ਕੀ ਕੀ ਕਾਰਨ ਰਹੇ ਸਨ, ਤਾਂ ਇਹ ਸਾਰੇ ਟੌਪਿਕ ਕਰਵਾ ਦਿੱਤੇ ਹਨ। ਜਿਨ੍ਹਾਂ ਨੇ ਵੀਡੀਓ ਨਹੀਂ ਦੇਖੀਆਂ, ਜਾ ਕੇ ਦੇਖ ਲਿਓ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਨੈਪੋਲੀਅਨ ਦਾ ਜਿਹੜਾ ਸਾਮਰਾਜ ਸੀ, ਉਹ ਸਤਾਰਾਂ ਸੌ ਨੜਿਨਵੇਂ ਤੋਂ ਲੈ ਕੇ ਅੱਠ ਸੌ ਚਾਰ ਤੱਕ ਰਿਹਾ ਸੀ। ਨੈਪੋਲੀਅਨ ਕੌਣ ਸੀ? ਨੈਪੋਲੀਅਨ ਇੱਕ ਮਹਾਨ ਵਿਅਕਤੀ ਸੀ ਯੂਰਪ ਦਾ, ਠੀਕ ਆ। ਤਾਂ ਉਹ ਉਸਨੇ ਆਪਦੀ ਸ਼ਕਤੀ ਦੇ ਨਾਲ, ਆਪਦੀ ਬੁੱਧੀ ਦੇ ਨਾਲ ਯੂਰਪ ਦੇ ਯੂਰਪ ਦੇ ਵਿੱਚ ਬਹੁਤ ਵੱਡਾ ਸਾਮਰਾਜ ਆਪਦਾ ਸਥਾਪਿਤ ਕਰ ਲਿਆ ਸੀਗਾ ਤੇ ਉਹ ਇੱਕ ਬਹੁਤ ਹੀ ਬਹਾਦਰ ਵਿਅਕਤੀ ਸੀ। ਹੁਣ ਪਹਿਲਾਂ ਕੁਐਸਚਨ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਨੈਪੋਲੀਅਨ ਬਾਰੇ ਥੋੜ੍ਹਾ ਜਿਹਾ ਲਿਖਾਂਗੇ, ਫਿਰ ਇਸ ਤੋਂ ਬਾਅਦ ਜਿਹੜੇ ਉਹਦੇ ਸੁਧਾਰ ਕਰਾਂਗੇ। ਨੈਪੋਲੀਅਨ ਨੂੰ ਯੂਰਪ ਦੇ ਇਤਿਹਾਸ ਵਿੱਚ ਮਹਾਨ ਵਿਅਕਤੀ ਮੰਨਿਆ ਜਾਂਦਾ ਹੈ। ਨੈਪੋਲੀਅਨ ਨੂੰ ਕ੍ਰਾਂਤੀ ਦਾ ਪੁੱਤਰ ਵੀ ਮੰਨਿਆ ਜਾਂਦਾ ਹੈ। ਉਸਨੇ ਸਤਾਰਾਂ ਸੌ ਨੜਿਨਵੇਂ ਤੋਂ ਲੈ ਕੇ ਅੱਠ ਸੌ ਚਾਰ ਤੱਕ ਸ਼ਾਸਨ ਕੀਤਾ। ਨੈਪੋਲੀਅਨ ਤੇ ਫਰਾਂਸ ਵਿੱਚ ਬਹੁਤ ਸੁਧਾਰ ਕੀਤੇ, ਠੀਕ ਆ। ਨੈਪੋਲੀਅਨ ਇੱਕ ਬਹੁਤ ਹੀ ਮਹਾਨ ਵਿਅਕਤੀ ਸੀ, ਉਸ ਨੂੰ ਕ੍ਰਾਂਤੀ ਦਾ ਪੁੱਤਰ ਕਿਹਾ ਜਾਂਦਾ ਸੀ। ਹੁਣ ਪੜ੍ਹਦੇ ਹਾਂ ਸੁਧਾਰ। ਰਾਜਨੀਤੀ ਸੁਧਾਰ ਆ ਜਾਂਦਾ ਫਸਟ, ਸ਼ਾਸਨ ਪ੍ਰਬੰਧ ਵਿੱਚ ਸੁਧਾਰ। ਨੈਪੋਲੀਅਨ ਮੰਨਦਾ ਸੀ ਕਿ ਕੇਂਦਰੀ ਸਰਕਾਰ ਦੀ ਸਫਲਤਾ ਸ਼ਾਸਨ ਦੀ ਕਾਰਜਕੁਸ਼ਲਤਾ ਉੱਪਰ ਨਿਰਭਰ ਕਰਦੀ ਹੈ, ਕਿ ਜਿਹੜਾ ਸਰਕਾਰ ਹੁੰਦੀ ਹੈ ਕੇਂਦਰ ਦੀ, ਉਹ ਕਿਵੇਂ ਚੱਲਦੀ ਹੈ, ਉਹ ਚੰਗੀ ਹੈ ਕਿ ਮਾੜੀ ਹੈ, ਇਹ ਸਾਰੀ ਜਿਹੜੀ ਗੱਲ ਹੈਗੀ ਆ ਉਹਦੇ ਕੰਮ ਤੇ ਨਿਰਭਰ ਕਰਦੀ ਹੈ। ਸਤਾਰਾਂ ਫਰਵਰੀ ਅਠਾਰਾਂ ਸੌ ਨੂੰ ਸਥਾਨਕ ਸ਼ਾਸਨ ਪ੍ਰਬੰਧ ਸੰਬੰਧੀ ਪਾਸ ਹੋਏ ਐਕਟ ਅਨੁਸਾਰ ਹਰ ਇੱਕ ਪ੍ਰਾਂਤ ਜਾਂ ਡਿਪਾਰਟਮੈਂਟ, ਜਿਹੜੇ ਇੱਕ ਸੌ ਦੋ ਡਿਪਾਰਟਮੈਂਟ ਸੀ, ਵਿੱਚ ਪ੍ਰੀਫੈਕਟ ਅਤੇ ਕਿਲ੍ਹੇ ਵਿੱਚ ਉਪ ਪ੍ਰੀਫੈਕਟ ਜਿਹੜੇ ਅਧਿਕਾਰੀ ਉਹ ਨਿਯੁਕਤ ਕੀਤੇ ਗਏ ਸੀ। ਇਹਨਾਂ ਸਾਰੇ ਅਧਿਕਾਰੀਆਂ ਦੀ ਨਿਯੁਕਤੀ ਕਾਨੂੰਨ ਦੁਆਰਾ ਕੀਤੀ ਜਾਂਦੀ ਸੀ ਅਤੇ ਇਹਨਾਂ ਅਧਿਕਾਰੀਆਂ ਨੂੰ ਸ਼ਾਸਨ ਪ੍ਰਬੰਧ ਦੇ ਬਹੁਤ ਸਾਰੇ ਅਧਿਕਾਰ ਵੀ ਦਿੱਤੇ ਗਏ।
ਇਹ ਸਾਰੇ ਅਧਿਕਾਰੀ ਪੜ੍ਹੇ ਲਿਖੇ, ਸਮਝਦਾਰ ਸਨ ਤਾਂ ਕਿ ਸ਼ਾਸਨ ਪ੍ਰਬੰਧ ਵਧੀਆ ਢੰਗ ਨਾਲ ਚੱਲ ਸਕੇ। ਤਾਂ ਸਭ ਤੋਂ ਪਹਿਲਾਂ ਨੈਪੋਲੀਅਨ ਨੇ ਕੀ ਕੀਤਾ ਕਿ ਨੈਪੋਲੀਅਨ ਨੇ ਆਪਦੇ ਜਿਹੜਾ ਸਾਮਰਾਜ ਸੀ, ਉਹਦੇ ਵਿੱਚ ਅਲੱਗ-ਅਲੱਗ ਡਿਪਾਰਟਮੈਂਟ ਦੇ ਲਈ, ਅਲੱਗ-ਅਲੱਗ ਪ੍ਰਾਂਤਾਂ ਦੇ ਲਈ ਅਧਿਕਾਰੀਆਂ ਦੀ ਨਿਯੁਕਤੀ ਕੀਤੀ, ਜੋ ਪੜ੍ਹੇ ਲਿਖੇ ਸਨ, ਯੋਗ ਸਨ। ਇਹਨਾਂ ਦੀ ਜਿਹੜੀ ਨਿਯੁਕਤੀ ਸੀ, ਇਹ ਕਾਨੂੰਨੀ ਤੌਰ ਤੇ ਕੀਤੀ ਜਾਂਦੀ ਸੀਗੀ ਕਿ ਐਵੇਂ ਨਹੀਂ ਕੋਈ ਨੈਪੋਲੀਅਨ ਦਾ ਕਰੀਬੀ ਸੀ, ਉਸਨੂੰ ਕੋਈ ਉੱਚੀ ਪਦਵੀ ਦੇ ਦਿੱਤੀ, ਠੀਕ ਆ, ਤਾਂ ਅਜਿਹਾ ਨਹੀਂ ਸੀ। ਕਾਨੂੰਨੀ ਤੌਰ ਤੇ ਇਹਨਾਂ ਅਧਿਕਾਰੀਆਂ ਦੀ ਨਿਯੁਕਤੀ ਕੀਤੀ ਗਈ, ਇਹਨਾਂ ਨੂੰ ਵਧੀਆ ਤਨਖਾਹਾਂ ਦਿੱਤੀਆਂ ਜਾਂਦੀਆਂ ਸਨ, ਇਹਨਾਂ ਉੱਤੇ ਨਿਗਰਾਨੀ ਰੱਖੀ ਜਾਂਦੀ ਸੀ, ਠੀਕ ਆ। ਤਾਂ ਇਸ ਨਾਲ ਉਹਨਾਂ ਸ਼ਾਸਨ ਪ੍ਰਬੰਧ ਵਧੀਆ ਬਣਾਇਆ। ਨੈਕਸਟ ਆ ਜਾਂਦਾ ਹੈਗਾ ਆਰਥਿਕ ਸੁਧਾਰ। ਆਰਥਿਕ ਸੁਧਾਰ ਵਿੱਚ ਕੀ ਕੀ ਕੀਤਾ, ਦੇਖਦੇ ਹਾਂ। ਸਭ ਤੋਂ ਪਹਿਲਾਂ ਨੈਪੋਲੀਅਨ ਨੇ ਕਰ ਵਿੱਚ ਇਕਸਾਰਤਾ ਲਿਆਂਦੀ। ਜਿਹੜੇ ਲੋਕਾਂ ਤੋਂ ਟੈਕਸ ਇਕੱਠਾ ਕੀਤਾ ਜਾਂਦਾ ਸੀ, ਉਸ ਦੇ ਵਿੱਚ ਇਕਸਾਰਤਾ ਲਿਆਂਦੀ। ਜੋ ਲੋਕਾਂ ਤੋਂ ਟੈਕਸ ਲੈਂਦੇ ਸਨ, ਉਹਨਾਂ ਦੀ ਨਿਯੁਕਤੀ ਨੈਪੋਲੀਅਨ ਆਪ ਕਰਦਾ ਸੀ। ਜਿਹੜੇ ਵਿਅਕਤੀ ਟੈਕਸ ਇਕੱਠਾ ਕਰਦੇ ਸਨ, ਉਹਨਾਂ ਲੋਕਾਂ ਦੀ ਨਿਯੁਕਤੀ ਜਿਹੜੀ ਕੀਤੀ ਜਾਂਦੀ ਸੀ, ਉਹਨਾਂ ਨੂੰ ਰੱਖਿਆ ਜਾਂਦਾ ਸੀ, ਨੈਪੋਲੀਅਨ ਆਪ ਰੱਖਦਾ ਸੀ ਅਤੇ ਉਹਨਾਂ ਉੱਪਰ ਨਿਗਰਾਨੀ ਰੱਖੀ ਜਾਂਦੀ ਸੀ, ਤਾਂ ਕੋਈ ਵੀ ਵਿਅਕਤੀ ਬੇਈਮਾਨ ਬੇਈਮਾਨੀ ਨਾ ਕਰ ਸਕੇ ਅਤੇ ਅਫਸਰਾਂ ਦੀ ਤਨਖਾਹਾਂ ਵੀ ਵਧੀਆ ਹੁੰਦੀਆਂ ਸਨ, ਠੀਕ ਹੈ। ਤਾਂ ਅਫਸਰਾਂ ਨੂੰ ਤਨਖਾਹਾਂ ਵਧੀਆ ਦਿੱਤੀਆਂ ਜਾਣ ਲੱਗੀਆਂ ਤਾਂ ਜੋ ਅਫਸਰ ਜਿਹੜੇ ਉਹ ਬੇਈਮਾਨ ਨਾ ਹੋਣ, ਰਿਸ਼ਵਤ ਨਾ ਲੈਣ ਲੋਕਾਂ ਤੋਂ। ਟੈਕਸ ਸਮਰੱਥਾ ਦੇ ਅਨੁਸਾਰ ਹੀ ਲਿਆ ਜਾਂਦਾ ਸੀ। ਨੈਪੋਲੀਅਨ ਨੇ ਬੇਫਜ਼ੂਲ ਦੇ ਖਰਚ ਬੰਦ ਕਰ ਦਿੱਤੇ। ਜੇਕਰ ਕੋਈ ਵੀ ਬੇਫਜ਼ੂਲ ਖਰਚ ਕਰਦਾ ਸੀ ਜਾਂ ਰਿਸ਼ਵਤ ਲੈਂਦਾ ਸੀ, ਤਾਂ ਉਸ ਨੂੰ ਸਜ਼ਾ ਦਿੱਤੀ ਜਾਂਦੀ ਸੀ। ਅਠਾਰਾਂ ਸੌ ਵਿੱਚ ਫਰਾਂਸ ਵਿੱਚ ਰਾਸ਼ਟਰੀ ਬੈਂਕ ਦੀ ਵਿਵਸਥਾ ਕੀਤੀ ਗਈ। ਤਾਂ ਨੈਪੋਲੀਅਨ ਦੁਆਰਾ ਜਿਹੜੇ ਰਾਜ ਵਿੱਚ ਬੇਫਜ਼ੂਲ ਖਰਚ ਕੀਤੇ ਜਾਂਦੇ ਸਨ, ਠੀਕ ਆ, ਉਹਨਾਂ ਉੱਤੇ ਪਾਬੰਦੀ ਲਗਾ ਦਿੱਤੀ ਗਈ ਤੇ ਜੇਕਰ ਕੋਈ ਰਿਸ਼ਵਤ ਲੈਂਦਾ ਹੁੰਦਾ ਸੀ ਕੋਈ ਅਫਸਰ, ਤਾਂ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਂਦੀਆਂ ਸਨ। ਅਠਾਰਾਂ ਸੌ ਦੇ ਵਿੱਚ ਰਾਸ਼ਟਰੀ ਬੈਂਕ ਦੀ ਜਿਹੜੀ ਸਥਾਪਨਾ ਕੀਤੀ ਗਈ ਸੀ। ਇਸ ਬੈਂਕ ਵਿੱਚ ਘੱਟ ਵਿਆਜ ਤੇ ਪੈਸੇ ਦਿੱਤੇ ਜਾਂਦੇ ਸਨ ਅਤੇ ਲੋਕਾਂ ਨੇ ਫਿਰ ਵਿਆਜ ਲੈ ਕੇ ਵਪਾਰ, ਖੇਤੀਬਾੜੀ ਵਿੱਚ ਜਿਹੜਾ ਵਾਧਾ ਕੀਤਾ। ਨੈਪੋਲੀਅਨ ਨੇ ਇੱਕ ਵਿਸ਼ੇਸ਼ ਫੰਡ ਵੀ ਬਣਾਇਆ ਸੀ। ਇਸ ਫੰਡ ਵਿੱਚ ਹਾਰੇ ਹੋਏ ਦੇਸ਼ਾਂ ਤੋਂ ਜਿਹੜਾ ਧਨ ਪ੍ਰਾਪਤ ਹੁੰਦਾ ਸੀ, ਉਹਨਾਂ ਨੂੰ ਰੱਖਿਆ ਜਾਂਦਾ ਸੀ ਤੇ ਇਹਨਾਂ ਪੈਸਿਆਂ ਦੀ ਵਰਤੋਂ ਭਵਿੱਖ ਵਿੱਚ ਜਦੋਂ ਕੋਈ ਲੜਾਈ ਹੁੰਦੀ ਸੀ, ਉੱਥੇ ਖਰਚ ਕਰ ਲਈ ਜਾਂਦੀ ਸੀ। ਤਾਂ ਜਿਹੜਾ ਨੈਪੋਲੀਅਨ ਕੋਲੇ ਆਪਣਾ ਪੈਸਾ ਹੁੰਦਾ ਸੀ, ਉਹ ਖਰਚ ਨਹੀਂ ਕਰਦਾ ਸੀ, ਸਗੋਂ ਦੀ ਜਿਹੜੇ ਦੇਸ਼ਾਂ ਨੂੰ ਉਹ ਜਿੱਤਦਾ ਸੀ, ਉਹਨਾਂ ਦੇਸ਼ਾਂ ਤੋਂ ਪ੍ਰਾਪਤ ਹੋਇਆ ਧਨ ਉਹ ਇਸ ਫੰਡ ਵਿੱਚ ਇਕੱਠਾ ਕਰਦਾ ਸੀ ਤੇ ਇਹ ਫੰਡ ਨੂੰ ਅਗਲੀ ਲੜਾਈ ਵਿੱਚ ਉਹ ਵਰਤ ਲੈਂਦਾ ਸੀ, ਠੀਕ ਹੈ। ਤਾਂ ਇਹ ਨੈਪੋਲੀਅਨ ਦੇ ਸੀ ਆਰਥਿਕ ਸੁਧਾਰ।
ਤੇ ਜੇਕਰ ਆਰਥਿਕ, ਸਮਾਜਿਕ ਜਾਂ ਰਾਜਨੀਤੀ ਸੁਧਾਰ ਕੋਈ ਵੀ ਕੁਐਸਚਨ ਆਉਂਦਾ ਹੈਗਾ ਸੁਧਾਰਾਂ ਤੇ, ਤਾਂ ਇਹੀ ਕੁਐਸਚਨ ਜਿਹੜਾ ਤੁਸੀਂ ਲਿਖਣਾ ਹੈਗਾ। ਨੈਕਸਟ ਆ ਖੇਤੀਬਾੜੀ ਵਿੱਚ ਸੁਧਾਰ। ਇਹਦਾ ਇੱਕ ਵੱਖਰਾ ਪੁਆਇੰਟ ਵੀ ਬਣਾ ਸਕਦੇ ਹੋ ਤੁਸੀਂ, ਪਰ ਇਹ ਆਰਥਿਕ ਸੁਧਾਰ ਦੇ ਵਿੱਚ ਹੀ ਐਡ ਕੀਤਾ ਗਿਆ ਹੈਗਾ, ਤਾਂ ਤੁਸੀਂ ਕੋਈ ਵੱਖਰਾ ਪੁਆਇੰਟ ਬਣਾ ਕੇ ਲਿਖ ਲਿਓ। ਆਰਥਿਕ ਸੁਧਾਰਾਂ ਵਿੱਚ ਕੀ ਕੀਤਾ ਸੀ ਕਿ ਖੇਤੀਬਾੜੀ ਦੇ ਜਿਹੜੇ ਪੌਦੇ ਅਤੇ ਖੇਤੀ ਬੀਜ ਸਨ, ਉਹਨਾਂ ਵਿੱਚ ਸੁਧਾਰ ਲਿਆਂਦਾ, ਉਹਨਾਂ ਨੂੰ ਵਧੀਆ ਢੰਗ ਦੇ, ਵਧੀਆ ਤਕਨੀਕ ਦੇ ਬੀਜ ਜਿਹੜੇ ਮੁਹੱਈਆ ਕਰਾਏ ਕਿਸਾਨਾਂ ਨੂੰ। ਵਪਾਰ ਵਿੱਚ ਵਾਧਾ ਹੋਇਆ, ਠੀਕ ਆ, ਜਿਸ ਨਾਲ ਫਸਲ ਵਧੀਆ ਹੋਈ, ਜਿਹਦੇ ਨਾਲ ਵਪਾਰ ਵਿੱਚ ਵੀ ਵਾਧਾ ਹੋਇਆ ਤੇ ਇਸ ਨਾਲ ਆਰਥਿਕਤਾ ਵਿੱਚ ਸੁਧਾਰ ਹੋਇਆ, ਕਿ ਫਰਾਂਸ ਦੀ ਜਿਹੜੀ ਆਰਥਿਕ ਹਾਲਤ ਸੀ ਉਹਦੇ ਵਿੱਚ ਵੀ ਸੁਧਾਰ ਹੋਇਆ। ਨੈਕਸਟ ਆ ਜਾਂਦਾ ਪੋਪ ਨਾਲ ਸਮਝੌਤਾ। ਪੋਪ ਤੁਸੀਂ ਜਾਣਦੇ ਹੋ ਕਿ ਜਿਹੜੇ ਕੈਥੋਲਿਕ ਚਰਚ ਸੀ ਉਸ ਦਾ ਨੇਤਾ ਹੁੰਦਾ ਸੀ ਪੋਪ, ਉਹਦੇ ਅਧੀਨ ਹੀ ਜਿਹੜਾ ਉਹ ਚਰਚ ਚੱਲਦੀ ਸੀਗੀ। ਲੋਕ ਪੋਪ ਦੇ ਸਿਧਾਂਤਾਂ ਨੂੰ ਮੰਨਦੇ ਸਨ। ਫਰਾਂਸ ਦੀ ਕ੍ਰਾਂਤੀ ਸਮੇਂ ਪੋਪ ਅਤੇ ਰਾਜਿਆਂ ਵਿੱਚ ਗਹਿਰੀ ਦੁਸ਼ਮਣੀ ਪੈ ਗਈ ਸੀ। ਆਪਾਂ ਫਰਾਂਸ ਦੀ ਕ੍ਰਾਂਤੀ ਵਾਲੇ ਕੁਐਸਚਨ ਵਿੱਚ ਪੜ੍ਹਿਆ ਸੀ ਕਿ ਪੋਪ ਅਤੇ ਰਾਜਿਆਂ ਦੇ ਵਿਚਕਾਰ ਝਗੜੇ ਹੋਣੇ ਸ਼ੁਰੂ ਹੋ ਗਏ ਸੀ। ਜੁਲਾਈ ਸੋਲਾਂ ਜੁਲਾਈ ਅਠਾਰਾਂ ਸੌ ਇੱਕ ਵਿੱਚ ਸਮਝੌਤਾ ਹੋਇਆ। ਨੈਪੋਲੀਅਨ ਤੇ ਪੋਪ ਦੇ ਵਿੱਚ ਸਮਝੌਤਾ ਹੁੰਦਾ ਹੈਗਾ ਅਠਾਰਾਂ ਸੌ ਇੱਕ ਦੇ ਵਿੱਚ। ਡੇਟ ਪੂਰੀ ਯਾਦ ਰੱਖਣੀ ਤਾਂ ਰੱਖ ਲਿਓ, ਨਹੀਂ ਤਾਂ ਤੁਸੀਂ ਅਠਾਰਾਂ ਸੌ ਇੱਕ ਜ਼ਰੂਰ ਯਾਦ ਰੱਖਿਓ। ਇਹਦੀਆਂ ਕੀ ਕੀ ਸ਼ਰਤਾਂ ਸਨ? ਫਸਟ ਸੀ, ਕੈਥੋਲਿਕ ਧਰਮ ਨੂੰ ਫਰਾਂਸ ਦੇ ਲੋਕਾਂ ਦੀ ਬਹੁ ਗਿਣਤੀ ਦਾ ਧਰਮ ਮੰਨ ਲਿਆ, ਫਸਟ। ਸੈਕਿੰਡ, ਪੋਪ ਨੇ ਫਰਾਂਸੀਸੀ ਸਰਕਾਰ ਦਾ ਚਰਚ ਦੀ ਭੂਮੀ ਉੱਤੇ ਅਧਿਕਾਰ ਮੰਨ ਲਿਆ, ਕਿ ਜਿਹੜੀ ਪੋਪ ਦੀ ਧਨ ਸੰਪਤੀ ਹੈਗੀ ਆ ਚਰਚ ਦੀ, ਉਹਦੇ ਉੱਤੇ ਫਰਾਂਸ ਦੀ ਸਰਕਾਰ ਦਾ ਅਧਿਕਾਰ ਹੈਗਾ। ਇਹ ਨਿਸ਼ਚਿਤ ਹੋਇਆ ਕਿ ਉੱਚੇ ਦਰਜੇ ਦੇ ਪਾਦਰੀਆਂ ਦੀ ਨਿਯੁਕਤੀ ਪਹਿਲਾਂ ਕੌਂਸਲ ਕਰੇਗੀ, ਠੀਕ ਆ, ਤੇ ਜਿਹੜੇ ਵੱਡੇ ਪਾਦਰੀ ਹੋਣਗੇ ਉਹਨਾਂ ਦੁਆਰਾ ਛੋਟੇ-ਛੋਟੇ ਪਾਦਰੀਆਂ ਦੀ ਨਿਯੁਕਤੀ ਕੀਤੀ ਜਾਊਗੀ, ਤਾਂ ਉਹਦੇ ਲਈ ਵੀ ਕੌਂਸਲ ਦੀ ਸਲਾਹ ਲਈ ਜਾਊਗੀ। ਇਹਨਾਂ ਸਾਰੀਆਂ ਨਿਯੁਕਤੀਆਂ ਲਈ ਪੋਪ ਵੱਲੋਂ ਪ੍ਰਵਾਨਗੀ ਜਿਹੜੀ ਉਹ ਦੇ ਦੇਣੀ ਪਵੇਗੀ ਪੋਪ ਨੂੰ। ਨੈਕਸਟ ਆ ਜਾਂਦਾ, ਚਰਚ ਦੇ ਸਾਰੇ ਅਧਿਕਾਰੀਆਂ ਨੂੰ ਫਰਾਂਸੀਸੀ ਸਰਕਾਰ ਵੱਲੋਂ ਤਨਖਾਹ ਦਿੱਤੀ ਜਾਊਗੀ। ਜਿਹੜੇ ਚਰਚ ਦੇ ਅਧਿਕਾਰੀ ਸਨ ਉਹਨਾਂ ਸਾਰਿਆਂ ਨੂੰ ਤਨਖਾਹ ਕੌਣ ਦਊਗਾ? ਫਰਾਂਸੀਸੀ ਸਰਕਾਰ। ਫਰਾਂਸ ਦੇ ਸਾਰੇ ਲੋਕਾਂ ਨੂੰ ਧਾਰਮਿਕ ਸੁਤੰਤਰਤਾ ਹੋਵੇਗੀ ਕਿ ਕੋਈ ਵੀ ਜਿਹੜਾ ਵਿਅਕਤੀ ਕੋਈ ਵੀ ਧਰਮ ਜਿਹੜਾ ਉਹ ਚੁਣ ਸਕਦਾ ਹੈਗਾ। ਪੋਪ ਦੇ ਹੁਕਮਾਂ ਨੂੰ ਲਾਗੂ ਕਰਨ ਤੋਂ ਪਹਿਲਾਂ ਫਰਾਂਸੀਸੀ ਸਰਕਾਰ ਦੀ ਆਗਿਆ ਲੈਣੀ ਪਊ, ਕਿ ਜਦੋਂ ਵੀ ਪਹਿਲਾਂ ਕੀ ਹੁੰਦਾ ਸੀ, ਪੋਪ ਕੋਈ ਵੀ ਹੁਕਮ ਜਾਂ ਕਾਨੂੰਨ ਬਣਾਉਂਦਾ ਸੀ ਤਾਂ ਸਿੱਧਾ ਲਾਗੂ ਕਰ ਦਿੰਦਾ ਸੀ, ਲੋਕ ਉਹਨੂੰ ਮੰਨਦੇ ਸਨ। ਪਰ ਹੁਣ ਪੋਪ ਨੂੰ ਜਿਹੜੀ ਕੋਈ ਵੀ ਕਾਨੂੰਨ ਜਾਂ ਕੋਈ ਹੁਕਮ ਲਾਗੂ ਕਰਨਾ ਹੋਊਗਾ ਤਾਂ ਪਹਿਲਾਂ ਫਰਾਂਸੀਸੀ ਸਰਕਾਰ ਦੀ ਸਲਾਹ ਲੈਣੀ ਪਊਗੀ, ਆਗਿਆ ਲੈਣੀ ਪਊਗੀ। ਤੇ ਸਮਝੌਤੇ ਦੀਆਂ ਸ਼ਰਤਾਂ ਸਨ।
ਇਹਨਾਂ ਸ਼ਰਤਾਂ ਵਿੱਚ ਤੁਸੀਂ ਚਾਰ ਪੰਜ ਯਾਦ ਕਰ ਲਿਓ, ਜੇ ਸਾਰੀਆਂ ਹੁੰਦੀਆਂ ਤੁਸੀਂ ਸਾਰੀਆਂ ਪੇਪਰ ਵਿੱਚ ਲਿਖ ਸਕਦੇ ਹੋ। ਨੈਕਸਟ ਆ ਜਾਂਦਾ ਹੈਗਾ ਨਿਆਂ ਸੰਬੰਧੀ ਸੁਧਾਰ ਤੇ ਕਾਨੂੰਨ। ਨੈਪੋਲੀਅਨ ਨੇ ਕਾਨੂੰਨ ਨਿਯਮਬੱਧ ਕੀਤਾ ਕਿ ਕਾਨੂੰਨ ਬਣਾਉਣ ਦੇ ਲਈ ਇੱਕ ਨਿਯਮ ਬਣਾਏ ਗਏ, ਨਿਯਮਿਤ ਵਿਵਸਥਾ ਕੀਤੀ ਗਈ। ਨੈਪੋਲੀਅਨ ਨੇ ਇੱਕ ਸਿਵਲ ਕੋਡ ਬਣਾਇਆ ਸੀ। ਮੋਸਟ ਇੰਪੋਰਟੈਂਟ, ਸ਼ਾਰਟ ਦੇ ਵਿੱਚ ਇਹ ਆ ਸਕਦਾ ਹੈਗਾ, ਤਾਂ ਇਸ ਨੂੰ ਪੜ੍ਹ ਲਿਓ। ਜਿਹੜਾ ਸਿਵਲ ਕੋਡ ਕੀ ਸੀ ਕਿ ਸਿਵਲ ਕੋਡ ਦੀ ਰੂਪਰੇਖਾ ਤਿਆਰ ਕੀਤੀ ਗਈ। ਇਹਦੇ ਲਈ ਚਾਰ ਕਾਨੂੰਨ ਦੇ ਮਾਹਰਾਂ ਨੂੰ ਜਿਹੜਾ ਬੁਲਾਇਆ ਗਿਆ, ਉਹਨਾਂ ਦੀ ਕਮੇਟੀ ਬਣਾਈ ਗਈ। ਇਸ ਨੂੰ ਇਹਦਾ ਕੰਮ ਸੀ ਉਹ ਪੰਜ ਮਹੀਨਿਆਂ ਤੱਕ ਚੱਲਿਆ ਸੀ, ਠੀਕ ਆ। ਇਸ ਸਿਵਲ ਕੋਡ ਨੂੰ ਬਣਾਉਣ ਦੇ ਲਈ ਪੂਰੇ ਪੰਜ ਮਹੀਨੇ ਲੱਗੇ ਸੀ। ਤਿਆਰ ਕੀਤੇ ਗਏ ਖਰੜੇ ਨੂੰ ਰਾਜ ਪਰਿਸ਼ਦ ਦੀਆਂ ਸਤਾਸੀ ਬੈਠਕਾਂ ਦੇ ਵਿੱਚ ਵਿਚਾਰਿਆ ਗਿਆ ਸੀ। ਨੈਪੋਲੀਅਨ ਨੇ ਪੈਂਤੀ ਬੈਠਕਾਂ ਦੀ ਪਰਵਾ ਜਿਹੜੀ ਪ੍ਰਧਾਨਗੀ ਉਹ ਆਪ ਕੀਤੀ ਸੀ। ਅੰਤ ਵਿੱਚ ਅਠਾਰਾਂ ਸੌ ਚਾਰ ਵਿੱਚ ਸਿਵਲ ਕੋਡ ਜਿਹੜਾ ਉਹ ਤਿਆਰ ਹੋਇਆ ਸੀ। ਸਿਵਲ ਕੋਡ ਕਦੋਂ ਤਿਆਰ ਹੋਇਆ ਸੀ? ਅਠਾਰਾਂ ਸੌ ਚਾਰ ਦੇ ਵਿੱਚ। ਇਸ ਦੀ ਜਿਹੜੀ ਭਾਸ਼ਾ ਸੀ ਉਹ ਆਸਾਨ ਰੱਖੀ ਗਈ ਸੀ, ਹਰ ਕੋਈ ਵਿਅਕਤੀ ਇਸ ਨੂੰ ਪੜ੍ਹ ਸਕਦਾ ਸੀ, ਠੀਕ ਆ। ਤਾਂ ਸਿਵਲ ਕੋਡ ਇੱਕ ਕਾਨੂੰਨ ਹੀ ਸੀਗਾ ਜਿਹੜਾ ਉਹ ਨੈਪੋਲੀਅਨ ਦੁਆਰਾ ਬਣਾਇਆ ਗਿਆ ਸੀਗਾ। ਇਸ ਕੋਡ ਵਿੱਚ ਪਿਤਾ ਪੁਰਖੀ ਪਰਿਵਾਰ ਨੂੰ ਮਾਨਤਾ ਦਿੱਤੀ ਗਈ ਸੀ, ਠੀਕ ਆ। ਇਸ ਤੋਂ ਕੀ ਭਾਵ ਹੈਗਾ ਕਿ ਸਾਰਾ ਪਰਿਵਾਰ ਪਿਤਾ ਦੀ ਗੱਲ ਮੰਨੇਗਾ। ਪਿਤਾ ਛੇ ਮਹੀਨਿਆਂ ਦੀ ਕੈਦ ਵੀ ਬੱਚੇ ਨੂੰ ਕਰਵਾ ਸਕਦਾ ਹੈਗਾ ਜੇਕਰ ਕੋਈ ਬੱਚਾ ਅਪਰਾਧ ਕਰਦਾ ਹੈਗਾ, ਤੇ ਅਠਾਰਾਂ ਸਾਲ ਤੱਕ ਉਹ ਬੱਚੇ ਦੀ ਤਨਖਾਹ, ਜਿਹੜਾ ਉਹਦਾ ਪੈਸੇ ਹੋਣਗੇ, ਉਹ ਲੈ ਸਕਦਾ ਹੈਗਾ। ਤਾਂ ਸਿਵਲ ਕੋਡ ਕੀ ਸੀ? ਸਿਵਲ ਕੋਡ ਨੈਪੋਲੀਅਨ ਦੁਆਰਾ ਬਣਾਇਆ ਗਿਆ ਸੀ, ਅਠਾਰਾਂ ਸੌ ਚਾਰ ਦੇ ਵਿੱਚ ਬਣਿਆ ਸੀ। ਇਹਦੇ ਵਿੱਚ ਪਿਤਾ ਪੁਰਖੀ ਪਰਿਵਾਰ ਨੂੰ ਮਾਨਤਾ ਦਿੱਤੀ ਗਈ ਸੀ ਤੇ ਇਸ ਵਿੱਚ ਕਿਹਾ ਗਿਆ ਸੀ ਕਿ ਜਿਹੜਾ ਪਿਤਾ ਹੈਗਾ ਉਹ ਪਰਿਵਾਰ ਦਾ ਕਰਤਾ ਧਰਤਾ ਹੋਊਗਾ। ਜੇਕਰ ਉਹਦੀ ਔਲਾਦ ਜਿਹੜੀ ਹੈ ਕੋਈ ਗਲਤੀ ਕਰਦੀ ਹੈ ਕਿ ਕੋਈ ਅਪਰਾਧ ਕਰਦੀ ਹੈ ਵੱਡਾ, ਤਾਂ ਉਸਨੂੰ ਛੇ ਮਹੀਨਿਆਂ ਦੀ ਕੈਦ ਕਰਵਾ ਸਕਦਾ ਹੈਗਾ, ਠੀਕ ਆ। ਤੇ ਅਠਾਰਾਂ ਸਾਲ ਤੱਕ ਉਹਦੇ ਵਿੱਚ ਜੋ ਵੀ ਪੈਸੇ ਹੈ ਉਹਦੇ ਕੋਲੇ, ਤਾਂ ਉਹ ਬੱਚੇ ਤੋਂ ਲੈ ਸਕਦਾ ਹੈਗਾ। ਜਾਇਦਾਦ ਜਿਹੜੀ ਸਾਰੇ ਬੱਚਿਆਂ ਦੇ ਵਿੱਚ ਬਰਾਬਰ ਵੰਡੀ ਜਾਊਗੀ। ਨੈਪੋਲੀਅਨ ਕੋਡ ਵਿੱਚ ਸਭ ਤੋਂ ਵੱਡੀ ਬੁਰਾਈ ਕੀ ਸੀ ਕਿ ਉਸਨੇ ਔਰਤਾਂ ਨੂੰ ਮਰਦਾਂ ਦੇ ਬਰਾਬਰ ਜਿਹੜੀ ਉਹ ਥਾਂ ਨਹੀਂ ਦਿੱਤੀ ਸੀ। ਤਾਂ ਨੈਪੋਲੀਅਨ ਦੇ ਕੋਡ ਦੇ ਵਿੱਚ ਸਭ ਤੋਂ ਵੱਡੀ ਬੁਰਾਈ ਕੀ ਸੀ ਕਿ ਔਰਤ ਨੂੰ ਮਰਦ ਦੇ ਬਰਾਬਰ ਜਿਹੜੀ ਉਹ ਥਾਂ ਨਹੀਂ ਦਿੱਤੀ ਗਈ ਸੀ। ਉਸਨੂੰ ਕੁਝ ਵੀ ਕਰਨ ਤੋਂ ਪਹਿਲਾਂ ਮਰਦ ਦੀ ਆਗਿਆ ਲੈਣੀ ਪੈਂਦੀ ਸੀ। ਨੈਕਸਟ, ਜਿਹੜੇ ਛੋਟੇ ਛੋਟੇ ਹੋਰ ਵੀ ਪੁਆਇੰਟ ਸੀ, ਕੋਡ ਬਣਾਏ ਸੀ ਉਹਨੇ, ਤਾਂ ਅਠਾਰਾਂ ਸੌ ਛੇ ਦੇ ਵਿੱਚ ਕਾਰਜ ਵਿਧੀ ਸੰਬੰਧੀ ਕੋਡ ਬਣਾਇਆ ਸੀਗਾ। ਇਹ ਵੀ ਇੰਪੋਰਟੈਂਟ ਆ, ਸ਼ਾਰਟ ਕੁਐਸਚਨ ਇਹਨਾਂ ਕੋਡਾਂ ਦੇ ਉੱਤੇ ਆ ਸਕਦਾ ਹੈਗਾ। ਤਾਂ ਇਹ ਤਿਆਰ ਕੀਤਾ ਗਿਆ ਸੀ ਨੈਪੋਲੀਅਨ ਦੁਆਰਾ। ਇਹ ਦੂਸਰਾ ਕੋਡ ਸੀ। ਇਸ ਵਿੱਚ ਸਖਤ ਸਜ਼ਾਵਾਂ, ਵਕੀਲ ਆਦਿ ਬਾਰੇ ਦੱਸਿਆ ਗਿਆ ਸੀ, ਠੀਕ ਆ। ਤਾਂ ਲੋਕਾਂ ਦਾ ਕਿਵੇਂ ਕਿਹੜੀਆਂ ਕਿਹੜੀਆਂ ਸਜ਼ਾਵਾਂ ਦੇਣੀਆਂ ਹਨ, ਵਕੀਲ ਕਿਵੇਂ ਨਿਯੁਕਤ ਕਰਨੇ ਹਨ, ਇਹ ਸਾਰਾ ਜਿਹੜਾ ਨਿਆਂ ਸੰਬੰਧੀ ਕੋਈ ਵੀ ਕਾਨੂੰਨੀ ਪ੍ਰਕਿਰਿਆ ਹੈਗੀ ਇਸ ਕੋਡ ਦੇ ਵਿੱਚ ਲਿਖੀ ਗਈ ਸੀ। ਨੈਪੋਲੀਅਨ ਦਾ ਅਗਲਾ ਕੋਡ ਆ ਜਾਂਦਾ ਅਠਾਰਾਂ ਸੌ ਅੱਠ ਵਿੱਚ ਫੌਜਦਾਰੀ ਕਾਰਜਵਿਧੀ ਕੋਡ।
ਇਸ ਦੇ ਅਨੁਸਾਰ ਜੇਕਰ ਕੋਈ ਸਰਕਾਰ ਦਾ ਵਿਰੋਧ ਕਰਦਾ ਸੀ ਤਾਂ ਉਸਨੂੰ ਕੋਈ ਸਜ਼ਾ ਦਿੱਤੀ ਜਾਂਦੀ ਸੀ। ਅਗਲਾ ਸੀ ਵਪਾਰ ਅਤੇ ਦੰਡ ਕੋਡ। ਵਪਾਰ ਕੋਡ ਦੇ ਵਿੱਚ ਵਪਾਰ ਨਾਲ ਸੰਬੰਧਿਤ ਪ੍ਰਸ਼ਨ ਸਨ ਅਤੇ ਦੰਡ ਕੋਡ ਦੇ ਵਿੱਚ ਵੱਖ-ਵੱਖ ਸਜ਼ਾਵਾਂ ਦਾ ਜ਼ਿਕਰ ਸੀ। ਇਸ ਦੇ ਵਿੱਚ ਘੱਟੋ ਘੱਟ ਸਤਾਰਾਂ ਸਜ਼ਾਵਾਂ ਦਾ ਜਿਹੜਾ ਜ਼ਿਕਰ ਸੀ। ਅੱਗੇ ਆ ਜਾਂਦਾ ਕਿ ਸਿੱਖਿਆ ਸੰਬੰਧੀ ਸੁਧਾਰ। ਉਸਨੇ ਹਰ ਇੱਕ ਨਗਰ ਦੇ ਵਿੱਚ ਪ੍ਰਾਇਮਰੀ ਸਕੂਲ ਖੋਲ੍ਹੇ। ਇਹ ਪ੍ਰੀਫੈਕਟ ਅਤੇ ਉਪ ਪ੍ਰੀਫੈਕਟ ਦੇ ਅਧੀਨ ਚੱਲਦੇ ਸਨ। ਭਾਸ਼ਾ ਅਤੇ ਵਿਗਿਆਨ ਦਾ ਗਿਆਨ ਸੈਕੰਡਰੀ ਸਕੂਲ ਦੇ ਵਿੱਚ ਦਿੱਤਾ ਜਾਂਦਾ ਸੀ। ਨੈਪੋਲੀਅਨ ਦੁਆਰਾ ਵੱਖ-ਵੱਖ ਨਗਰਾਂ, ਸ਼ਹਿਰਾਂ ਦੇ ਵਿੱਚ ਸੈਕੰਡਰੀ ਅਤੇ ਪ੍ਰਾਇਮਰੀ ਸਕੂਲ ਖੋਲ੍ਹੇ ਗਏ ਸੀ। ਹਾਈ ਸਕੂਲ ਵੀ ਵੱਡੇ ਸ਼ਹਿਰਾਂ ਦੇ ਵਿੱਚ ਖੋਲ੍ਹੇ ਗਏ। ਅਠਾਰਾਂ ਸੌ ਅੱਠ ਦੇ ਵਿੱਚ ਇੰਪੀਰੀਅਲ ਜਿਹੜੀ ਯੂਨੀਵਰਸਿਟੀ ਸੀ, ਉਹ ਖੋਲ੍ਹੀ ਗਈ। ਪੈਰਿਸ ਦੇ ਵਿੱਚ ਇਹ ਖੋਲ੍ਹੀ ਗਈ ਸੀ। ਅਧਿਆਪਕਾਂ ਦੀ ਟ੍ਰੇਨਿੰਗ ਦੇ ਲਈ ਵਿਸ਼ੇਸ਼ ਕੇਂਦਰ ਜਿਹੜੇ ਉਹ ਬਣਾਏ ਗਏ ਸੀ। ਛਾਪੇਖਾਨੇ ਦੀ ਸੁਤੰਤਰਤਾ। ਛਾਪੇਖਾਨੇ ਦੀ ਸੁਤੰਤਰਤਾ ਉੱਤੇ ਰੋਕ ਲਗਾ ਦਿੱਤੀ ਸੀ। ਉਹਦੇ ਸ਼ਾਸਨ ਦੇ ਵਿੱਚ ਅਖਬਾਰ ਅਤੇ ਰਸਾਲਿਆਂ ਉੱਤੇ ਸਖਤ ਪਾਬੰਦੀ ਲੱਗੀ ਹੋਈ ਸੀ। ਸਾਰੀਆਂ ਕਿਤਾਬਾਂ ਦੀ ਪਹਿਲਾਂ ਜਾਂਚ ਪੜਤਾਲ ਕੀਤੀ ਜਾਂਦੀ ਸੀ ਕਿ ਰਾਜ ਦੇ ਵਿਰੁੱਧ ਕੁਝ ਲਿਖਿਆ ਨਹੀਂ ਸੀ। ਤਾਂ ਨੈਪੋਲੀਅਨ ਬਹੁਤ ਜ਼ਿਆਦਾ ਡਰਦਾ ਸੀਗਾ ਕਿ ਉਸਦੇ ਵਿਰੁੱਧ ਕੋਈ ਅਜਿਹਾ ਨਾ ਛਾਪ ਦੇਵੇ ਜਿਸ ਦੇ ਨਾਲ ਜਿਹੜੀ ਸੀ ਉਹਨਾਂ ਦੇ ਜਨਤਾ ਸੀ ਉਹ ਉਸਦੇ ਵਿਰੁੱਧ ਹੋ ਜਾਵੇ। ਤਾਂ ਇਹ ਵੀ ਇੱਕ ਉਹਦੀ ਰਾਜ ਪ੍ਰਬੰਧ ਦੀ ਕਮੀ ਰਹੀ ਸੀਗੀ, ਠੀਕ ਆ। ਨੈਕਸਟ ਆ ਜਾਂਦਾ ਪ੍ਰਵਾਸੀਆਂ ਨਾਲ ਨਰਮੀ। ਫਰਾਂਸ ਦੀ ਕ੍ਰਾਂਤੀ ਸਮੇਂ ਬਹੁਤ ਸਾਰੇ ਲੋਕ, ਪਾਦਰੀ, ਕੁਲੀਨ ਲੋਕ ਫਰਾਂਸ ਨੂੰ ਛੱਡ ਕੇ ਚਲੇ ਗਏ ਸੀ, ਠੀਕ ਆ। ਉਹ ਵਿਦੇਸ਼ੀ ਸਰਕਾਰਾਂ ਦੇ ਨਾਲ ਮਿਲ ਕੇ ਫਰਾਂਸ ਦੇ ਵਿਰੁੱਧ ਕਾਰਜ ਕੰਮ ਕਰਨ ਲੱਗ ਪਏ ਸੀ। ਨੈਪੋਲੀਅਨ ਨੇ ਆਪਣੇ ਰਾਜ ਦੀ ਸੁਰੱਖਿਆ ਦੇ ਲਈ ਇਹਨਾਂ ਪ੍ਰਵਾਸੀਆਂ ਉੱਤੇ ਪਿਛਲੀਆਂ ਸਰਕਾਰਾਂ ਤੋਂ ਲਗਾਈਆਂ ਪਾਬੰਦੀਆਂ ਨੂੰ ਹਟਾ ਦਿੱਤਾ, ਜਿਸ ਕਰਕੇ ਇਹ ਲੋਕ ਫਰਾਂਸ ਦੇ ਵਿੱਚ ਵਾਪਸ ਆ ਗਏ, ਆ ਕੇ ਰਹਿਣ ਲੱਗੇ ਤੇ ਇਹ ਲੋਕ ਜਿਹੜੇ ਸੀਗੇ ਉਹ ਨੈਪੋਲੀਅਨ ਤੋਂ ਬਹੁਤ ਖੁਸ਼ ਸਨ। ਨੈਕਸਟ ਹੈ ਲੋਕਾਂ ਦੀ ਭਲਾਈ ਦੇ ਕਾਰਜ ਅਤੇ ਯਤਨ। ਲੋਕਾਂ ਦੀ ਭਲਾਈ ਦੇ ਲਈ ਕੀ ਕੀਤਾ? ਪੁਰਾਣੀਆਂ ਨਹਿਰਾਂ ਦਾ ਮੁਰੰਮਤ ਕਰਵਾਇਆ, ਨਵੇਂ ਸ਼ਹਿਰਾਂ ਸ਼ਹਿਰ ਬਣਵਾਏ, ਠੀਕ ਆ। ਨੈਪੋਲੀਅਨ ਦੁਆਰਾ ਲੋਕਾਂ ਲਈ ਪਾਣੀ ਦੀ ਵਿਵਸਥਾ ਕੀਤੀ ਗਈ, ਸੜਕਾਂ, ਨਹਿਰਾਂ ਅਤੇ ਪੁਲਾਂ ਦਾ ਨਿਰਮਾਣ ਕਰਵਾਇਆ ਗਿਆ। ਉਸ ਸਮੇਂ ਜਨਹਿਤਕਾਰੀ ਦੇ ਬਹੁਤ ਸਾਰੇ ਕਾਰਜ ਕੀਤੇ ਗਏ ਸੀ, ਜਿਸ ਕਰਕੇ ਲੋਕਾਂ ਦੇ ਜੀਵਨ ਉੱਤੇ ਚੰਗਾ ਪ੍ਰਭਾਵ ਪਿਆ ਸੀ। ਨੈਕਸਟ ਆ ਜਾਂਦਾ ਹੈਗਾ ਕੁਦਰਤੀ ਮੂਰਤੀਆਂ। ਨੈਪੋਲੀਅਨ ਨੇ ਵੱਡੇ ਵੱਡੇ ਨਗਰਾਂ ਨੂੰ ਸੁੰਦਰ ਬਣਾਉਣ ਦੇ ਲਈ ਸੜਕ ਅਤੇ ਪੁਲਾਂ ਦਾ ਨਿਰਮਾਣ ਕਰਵਾਇਆ। ਉਸਨੇ ਸੜਕ ਦੇ ਆਲੇ ਦੁਆਲੇ ਰੁੱਖ ਜਿਹੜੇ ਦਰਖਤ ਲਗਵਾਏ। ਪੈਰਿਸ ਨੂੰ ਸੁੰਦਰ ਬਣਾਉਣ ਲਈ ਉਸਨੇ ਵਿਸ਼ੇਸ਼ ਕਦਮ ਚੁੱਕੇ। ਉਸਨੇ ਨਗਰਾਂ ਦੇ ਵਿੱਚ ਅਨੇਕਾਂ ਸੁੰਦਰ ਮੂਰਤੀਆਂ ਦਾ ਜਿਹੜਾ ਉਹ ਨਿਰਮਾਣ ਕਰਵਾਇਆ ਸੀ। ਤਾਂ ਨਗਰਾਂ ਨੂੰ ਸੁੰਦਰ ਬਣਾਉਣ ਦੇ ਲਈ ਉਹਨਾਂ ਨੇ ਸੜਕਾਂ 'ਤੇ ਦਰਖਤ ਲਗਾਏ, ਵੱਖ-ਵੱਖ ਸਮਾਰਕ ਬਣਵਾਏ ਕਿ ਤਾਂ ਜੋ ਜਿਹੜੇ ਸ਼ਹਿਰ ਹਨ ਉਹ ਬਹੁਤ ਸੁੰਦਰ ਲੱਗਣ। ਕਲਾ ਦਾ ਵਿਕਾਸ।
ਨੈਪੋਲੀਅਨ ਦੁਆਰਾ ਚਿੱਤਰਕਲਾ ਦਾ ਅਜਾਇਬ ਘਰਾਂ ਨੂੰ ਸਜਾਇਆ ਗਿਆ, ਚਿੱਤਰਕਲਾ ਦਾ ਵਿਕਾਸ ਕੀਤਾ ਗਿਆ, ਉਹਨਾਂ ਦੇ ਨਾਲ ਅਜਾਇਬ ਘਰਾਂ ਨੂੰ ਸਜਾਇਆ ਗਿਆ। ਪੈਰਿਸ ਦੇ ਵਿੱਚ ਅਨੇਕਾਂ ਮਹਿਲ ਅਤੇ ਸਮਾਰਕਾਂ ਦਾ ਨਿਰਮਾਣ ਕਰਵਾਇਆ, ਜਿਸ ਨਾਲ ਪੈਰਿਸ ਜਿਹੜਾ ਬਹੁਤ ਸੁੰਦਰ ਸ਼ਹਿਰ ਬਣ ਗਿਆ ਸੀ ਤੇ ਇਹਦੇ ਵਿੱਚ ਬਹੁਤ ਸਾਰੀਆਂ ਲਾਇਬ੍ਰੇਰੀਆਂ ਵੀ ਉਹ ਖੋਲ੍ਹੀਆਂ ਗਈਆਂ ਸਨ। ਨੈਕਸਟ ਆ ਜਾਂਦਾ ਸਭ ਤੋਂ ਜਿਹੜਾ ਇੰਪੋਰਟੈਂਟ ਪੁਆਇੰਟ ਤੇ ਸ਼ਾਰਟ ਕੁਐਸਚਨ ਵਿੱਚ ਵੀ ਆ ਜਾਂਦਾ, ਮਹਾਦੀਪੀ ਵਿਵਸਥਾ। ਨੈਪੋਲੀਅਨ ਨੇ ਆਸਟਰੀਆ, ਪ੍ਰਸ਼ੀਆ ਤੇ ਰੂਸ ਨੂੰ ਹਰਾਉਣ ਤੋਂ ਬਾਅਦ ਯੂਰਪ ਦਾ ਮੁੱਖ ਆਗੂ ਜਿਹੜਾ ਉਹ ਬਣ ਗਿਆ ਸੀ। ਦੂਸਰੇ ਪਾਸੇ ਇੰਗਲੈਂਡ, ਜਿਸ ਨੂੰ ਸਮੁੰਦਰਾਂ ਦੀ ਮਲਿਕਾ ਖੜਾ ਸੀ, ਠੀਕ ਆ। ਇੱਕ ਪਾਸੇ ਤਾਂ ਨੈਪੋਲੀਅਨ ਨੇ ਫਰਾਂਸ ਨੂੰ ਬਹੁਤ ਸ਼ਕਤੀਸ਼ਾਲੀ ਬਣਾ ਦਿੱਤਾ ਸੀ ਤੇ ਦੂਜੇ ਪਾਸੇ ਸੀ ਇੰਗਲੈਂਡ ਸਭ ਤੋਂ ਸ਼ਕਤੀਸ਼ਾਲੀ। ਹੁਣ ਨੈਪੋਲੀਅਨ ਇੰਗਲੈਂਡ ਨੂੰ ਜਿੱਤਣਾ ਚਾਹੁੰਦਾ ਸੀ। ਨੈਪੋਲੀਅਨ ਨੇ ਕੀ ਕੀਤਾ? ਇੱਕ ਮਹਾਦੀਪੀ ਵਿਵਸਥਾ ਚਲਾਈ, ਜਿਸ ਦੇ ਅਨੁਸਾਰ ਨੈਪੋਲੀਅਨ ਨੇ ਸਾਰੇ ਯੂਰਪ ਦਾ ਵਪਾਰ ਇੰਗਲੈਂਡ ਨਾਲ ਖਤਮ ਕਰ ਦਿੱਤਾ। ਇੰਗਲੈਂਡ ਨੂੰ ਆਰਥਿਕ ਪੱਖੋਂ ਕਮਜ਼ੋਰ ਕਰਨਾ ਚਾਹੁੰਦਾ ਸੀ ਤਾਂ ਜੋ ਇੰਗਲੈਂਡ ਉਸ ਦੇ ਸਾਹਮਣੇ ਨੀਵਾਂ ਹੋ ਸਕੇ, ਠੀਕ ਆ। ਤਾਂ ਇਹ ਅਠਾਰਾਂ ਸੌ ਛੇ ਤੋਂ ਅਠਾਰਾਂ ਸੌ ਚੌਦਾਂ ਤੱਕ ਉਸਨੇ ਇਹ ਯਤਨ ਕੀਤੇ ਸੀ। ਤਾਂ ਨੈਪੋਲੀਅਨ ਨੇ ਕੀ ਕੀਤਾ ਸੀ? ਇੱਕ ਮਹਾਦੀਪੀ ਵਿਵਸਥਾ ਚਲਾਈ ਸੀ, ਜਿਸ ਦੇ ਅਨੁਸਾਰ ਉਸਨੇ ਇੰਗਲੈਂਡ ਤੋਂ ਜਿਹੜਾ ਵੀ ਕਿਸੇ ਦੇਸ਼ ਦਾ ਰਾਜ ਦਾ ਵਪਾਰ ਚੱਲਦਾ ਸੀ, ਉਸਨੂੰ ਬੰਦ ਕਰਤਾ, ਤਾਂ ਜੋ ਇੰਗਲੈਂਡ ਹੌਲੀ ਹੌਲੀ ਆਰਥਿਕ ਪੱਖੋਂ ਕਮਜ਼ੋਰ ਹੋ ਜਾਵੇ ਤੇ ਇੰਗਲੈਂਡ ਨੂੰ ਜਿੱਤਿਆ ਜਾ ਸਕੇ।